ਜਾ ਬਲੱਡ ਬੈਂਕ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਅੱਜ ਅਸੀਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਦੇ 75ਵਾਂ ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਬੀਜੇਪੀ ਗੁਰਦਾਸਪੁਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ ਜੋ ਕਿ ਹੁਣ ਤੱਕ 75 ਯੂਨਿਟਸ ਦੀ ਕਲੈਕਸ਼ਨ ਹੋ ਚੁੱਕੀ ਹੈ ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਪੱਛੜ ਕੇ ਅੱਗੇ ਆ ਰਹੇ ਹਨ हाल सा ब्लड कैंप कंटिन्यू हो हो रहा है दौ बजे तक चलेगा ते आस है कि सौ लगभग ब्लड इट्ठा हो जाएगा और <ENT> là được không? xem xem cái này. được. sao rồi? có sắp đi nữa không ਦੇਵਾ ਆਦਰ 1353 ਹੈਲੋ ਕਿੰਨੇ ਆ ਤਰਜਿਤ ਨਹੀਂ ਆ ਅਧਿਕਾਰ ਪਾਵੇ ਜੀ ਇੱਕ 25 ਆ ਬਲੱਡ ਡੋਨੇਸ਼ਨ ਕੈਂਪ ਆ ਜਿਹੜਾ ਉਹ ਸਾਨੂੰ ਛਾਮੀ ਪਤਾ ਲੱਗਾ ਹੈ ਸ਼ਮੀ ਪਤਾ ਲੱਗਣ ਦੇ ਬਾਵਜੂਦ ਵੀ ਜਿਹੜੇ ਡੋਨੇਟਰ ਆ ਜਾਂ ਜਿਹੜੇ ਕਾਰਜਕਰਤਾ ਨੇ ਮੋਦੀ ਜੀ ਦੇ ਜਨਮ ਦਿਨ ਤੇ ਐਨੇ ਉਤਸ਼ਾਹਿਤ ਨੇ ਕਿ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈਂਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਨ ਆ ਖੂਨ ਦਾਨ ਬਹੁਤ ਵੱਡਾ ਦਾਨ ਆ ਜਿਹੜੇ ਬੱਚੇ ਇਹ ਖੂਨ ਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ ਇਹ ਮੋਦੀ ਜੀ ਦੇ ਇੰਨੇ ਕ ਹੈਗੇ ਨੇ ਵੈਲਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ ਕਿਹੜੀ ਜਗ੍ਹਾ ਕੈਂਪ ਲਾਇਆ ਗਿਆ ਇਹ ਗੁਰਦਾਸਪੁਰ ਸਿਵਲ ਹਸਪੀਟਲ ਚ ਹੈ ਪੁਰਾਣੇ ਸਿਵਲ ਹਸਪੀਟਲ ਚ ਲਗਾਇਆ ਗਿਆ ਹਾਂ ਦੇਖੋ ਹੁਣ ਤੱਕ ਕਿੰਨੇ ਕ ਮਰੀਜ਼ ਜਿਹੜਾ ਬਲੱਡ ਦੇ ਦਿੱਤਾ ਹੈ ਹੁਣ ਤੱਕ 100 ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ 100 ਪਲੱਸ ਹੋਏਗਾ ਜੀ ਕੀ ਮੈਸੇਜ ਦੇਣਾ ਚਾਹੁੰਦੇ ਆ ਅਸੀਂ ਮੈਸੇਜ ਇਹ ਦੇ ਦੇਣਾ ਚਾਹੁੰਦੇ ਆ ਇਸੇ ਤਰ੍ਹਾਂ ਜੁੜੂਤ ਇਸ ਕੰਮ ਲਈ ਅੱਗੇ ਆਂਦਾ ਰਹੇ ਸੇਵਾ ਭਾਵਨਾ ਲਈ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗਾਂਦਾ ਰਹੇ ਮੋਦੀ ਜੀ ਇੰਨੇ ਕੱਛੇ ਪਰਸਨ ਨੇ ਕਿ ਹਰ ਤਬਕੇ ਨੂੰ ਛੋਟੇ ਵੱਡੇ ਨੂੰ ਸਭ ਨੂੰ ਭੈਣਾ ਨੂੰ ਬੱਚਿਆਂ ਨੂੰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਸਾਰਿਆਂ ਦੇ ਭਲੇ ਲਈ ਸੋਚਣ ਲਈ ਨੇ ਆਪਣੇ ਕਿਸਾਨ ਵੀਰਾਂ ਨੇ ਬਹੁਤ ਸੋਚ ਰਹੇ ਨੇ ਉਹ ਉਹਨਾਂ ਦੀ ਸੋਚ ਬਹੁਤ ਉੱਚੀ ਆ ਜਿਸ ਮਕਾਮ ਤੇ ਉਹਨਾਂ ਨੇ ਦੇਸ਼ ਨੂੰ ਪਹੁੰਚਾ ਦਿੱਤਾ ਹੈ ਇਸ ਵੇਲੇ ਇਸ ਵੇਲੇ ਅਸੀਂ ਗਰਵ ਦੇ ਨਾਲ ਬਾਹਰ ਦੇ ਦੇਸ਼ਾਂ ਵਿੱਚ ਵੀ ਜਾ ਕੇ ਤੇ ਕਹਨੇ ਆ ਕਿ ਅਸੀਂ ਅਸੀਂ ਇੰਡੀਆ ਤੋਂ ਆਂ ਕਾਰਨ ਕਦੀ ਇੰਡੀਆ ਦਾ ਨਾਮ ਬਹੁਤ ਛੋਟੇ ਥਾਂ ਤੇ ਲਿਆ ਜਾਂਦਾ ਸੀ ਅੱਜ ਮੋਦੀ ਜੀ ਨੇ ਗਲੋਬਲ ਇੰਡੀਆ ਦਾ ਨਾਮ ਇੰਨਾ ਉੱਚਾ ਕਰ ਦਿੱਤਾ ਕੀ ਸਲੂਟ ਆ ਮੋਦੀ ਜੀ ਮੇਰਾ ਨਾਮ ਰਕੇਸ਼ ਕੁਮਾਰ ਨਢਾਲਾ ਐਡਵੋਕੇਟ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਸਾਰੇ ਦੁਨੀਆ ਦੇ ਹਰਮਨ ਪਿਆਰੇ ਨੇਤਾ ਇੰਡੀਆ ਦੀ ਆਣ ਬਾਣ ਨਿਸ਼ਾਨ ਦੀ ਜਨਮ ਦਿਨ ਹੈ ਔਰ ਇਹ ਜਨਮ ਦਿਨ ਅਸੀਂ ਅੱਜ ਖੂਨ ਦਾਨ ਕਰਕੇ ਮਨਾ ਰਹੇ ਆਂ ਸਭ ਤੋਂ ਵੱਡਾ ਦਾਨ ਮਨੁੱਖਤਾ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ ਇਹ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਚੱਲ ਰਿਹਾ ਹੈ ਇਹ ਸਾਡੇ ਆਦਰਨੀਏ ਜ਼ਿਲ੍ਹਾ ਪ੍ਰਧਾਨ ਭਗੇਲ ਸਿੰਘ ਬਾਈਆ ਜੀ ਦੀ ਰਹਿ ਨਮਾਈ ਹੇਠ ਅਤੇ ਬਲੱਡ ਸੁਸਾਇਟੀ ਗੁਰਦਾਸਪੁਰ ਜੀ ਸਰਕਾਰੀ ਹਸਪੀਟਲ ਜੀ ਦੇ ਸਹਿਯੋਗ ਦੇ ਨਾਲ ਸਰਕਾਰੀ ਹਸਪੀਟਲ ਪੁਰਾਣਾ ਜੋ ਉੱਥੇ ਲੱਗ ਰਿਹਾ ਸਵੇਰੇ 10 ਵਜੇ ਸ਼ੁਰੂ ਹੋਇਆ ਸੀ ਸਾਢੇ 11 ਦਾ ਸਮਾਂ ਹੋ ਗਿਆ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਕਿ 100 ਪਲੱਸ ਹੋਣ ਤੱਕ ਡੋਨਰ ਜਿਹੜੇ ਆ ਡੋਨੇਟ ਕਰਕੇ ਜਾ ਚੁੱਕੇ ਆ ਕਿਉਂਕਿ ਮੋਦੀ ਜੀ ਨੂੰ ਪਿਆਰ ਕਰਦੇ ਆ ਮੋਦੀ ਜੀ ਦੇ ਕੰਮਾਂ ਨੂੰ ਪਿਆਰ ਕਰਦੇ ਆ ਇਸੇ ਕਰਕੇ ਆਪ ਮੁਹਾਰੇ ਲੋਕ ਆ ਕੇ ਬਲੱਡ ਡੋਨੇਟ ਕਰਕੇ ਜਾ ਰਹੇ ਆ ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਮੋਦੀ ਜੀ ਸਭ ਦੇ ਹਰਨਮਨ ਪਿਆਰੇ ਨੇਤਾ ਨੇ ਪੂਰੇ ਵਰਲਡ ਦੇ ਨੇਤਾ ਨੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆ ਚਾਹ ਹੜ ਪੀੜਤਾਂ ਦੀ ਸੇਵਾ ਹੋਵੇ ਚਾਹ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਕੰਮ ਹੋਵੇ ਉਹਨਾਂ ਨੇ ਵੱਧ ਚੜ੍ਹ ਕੇ ਵਿੱਚ ਯੋਗਦਾਨ ਪਾਇਆ ਸੋ ਅਸੀਂ ਸਾਰੇ ਹੀ ਮੁੱਦਜੀ ਨੂੰ ਪਿਆਰ ਕਰਦੇ ਆ ਤੇ ਆਪਣਾ ਜਿਹੜਾ ਖੂਨਦਾਨ ਉਹਨਾਂ ਦੇ ਜਨਮ ਦਿਨ ਨੂੰ ਮਨਾ ਕੇ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਜਿਹੜੇ ਕੈਂਪਾ ਪੂਰੇ ਦੇਸ਼ ਭਰ ਵਿੱਚ ਨਹੀਂ ਲਾਇਆ ਗਏ ਪੂਰੇ ਦੇਸ਼ ਭਰ ਦੇ ਵਿੱਚ ਆਪ ਲੋਗ ਹਰ ਤਰ੍ਹਾਂ ਨਾਲ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਕੋਈ ਬਲੱਡ ਡੋਨੇਟ ਕਰ ਰਿਹਾ ਕੋਈ ਸਮਾਜ ਸੇਵਾ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ ਜਾਂ ਜਿੱਥੇ ਕੋਈ ਹੜਪੀੜਤ ਲੋਕ ਨੇ ਉਹਨਾਂ ਨੂੰ ਸੇਵਾ ਕਰਕੇ ਰਾਸ਼ਨ ਦੇ ਕੇ ਮੰਝੇ ਦੇ ਕੇ ਗੱਦੇ ਦੇ ਕੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਮੋਦੀ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਿਆ ਕਿੰਨੇ ਲੋਕਾਂ ਨੂੰ ਬਰਨਦੇ ਤੁਸੀਂ ਹੁਣ ਤੱਕ 100 ਤੋਂ ਵੱਧ ਜਿਹੜੇ ਆ ਡੋਨਰ ਹੋ ਚੁੱਕੇ ਨੇ 11:30 ਦਾ ਸਮਾਂ ਹੋਇਆ ਹੁਣ ਤੱਕ ਜੀ